ਤੇ ਜੀ ਇਹ ਦਾਲ ਨਾ ਮੈਂ ਸਾਰੀ ਰਾਤ ਭਿਗੋਈ ਸੀ, ਮਾਸ਼ ਦਾਲ ਔਰ ਮੂੰਗੀ ਦਾਲ। ਤੇ ਹੁਣ ਮੈਂ ਇਹਨੂੰ ਪੀਸ ਲਾਂਗੀ, ਪੀਸ ਕੇ ਰੱਖ ਲਾਂਗੀ। ਇੱਕ ਦੋ ਘੰਟੇ ਦਾ ਗੈਪ ਪਾ ਕੇ ਫਿਰ ਮੈਂ ਬਣਾਵਾਂਗੀ ਇਹਦੇ ਭੱਲੇ। ਤੇ ਜਸ ਵੀ ਖਾ ਲੈਂਦਾ ਨਾ ਸੁੱਕੇ, ਤੇ ਉਹਨੇ ਬੜੇ ਦਿਨ ਤੋਂ ਕੁਝ ਖਾਇਆ ਨਹੀਂ ਸੀ ਦਾਲ ਵਾਲਾ। ਫਿਰ ਮੈਂ ਕਿਹਾ ਅੱਜ ਮੈਂ ਦੇ ਦਾਂਗੀ ਔਰ ਆਪਣੇ ਵਾਸਤੇ ਥੋੜਾ ਜਿਹਾ ਕੱਢ ਕੇ ਮੈਂ ਇਹਦਾ ਚੀਲਾ ਵੀ ਬਣਾ ਸਕਦੀ ਹਾਂ। ਠੀਕ ਹੈ, ਆਪ ਥੋੜੀ ਥੋੜੀ ਕਰਕੇ ਇਹਨੂੰ ਪੀਸ ਲਓ। ਤੇ ਮੈਂ ਆਪ ਨੂੰ ਨਾ ਪੀਸ ਕੇ ਮਿਲਦੀ ਹਾਂ, ਠੀਕ ਹੈ? ਪੀਸਨੀ ਮੈਂ ਆਪ ਨੂੰ ਦਿਖਾਨੀ ਹਾਂ, ਚਲੋ। ਤੇ ਜੀ ਇਹ ਦਾਲ ਪੀਸੀ ਹੈ ਤੇ ਮੈਂ ਕੱਢ ਲਈ। ਇਹਨੂੰ ਗਾੜਾ ਗਾੜਾ ਹੀ ਪੀਸਣਾ, ਇਹਨੂੰ ਪਤਲਾ ਨਹੀਂ ਪੀਸਣਾ ਔਰ ਇਹਨੂੰ ਬਿਲਕੁਲ ਦਰਦਰੀ ਵੀ ਨਹੀਂ ਪੀਸਣੀ, ਬਿਲਕੁਲ ਪਲੇਨ ਪੀਸਣੀ ਕਿ ਪੂਰੀ ਫਾਈਨ, ਜੇ ਫਾਈਨ ਪੀਸਦੇ ਨਾ ਉਹ ਪੀਸਣੀ ਹੈ। ਤੇ ਮੈਂ ਸਾਰੀ ਕੱਢ ਲਈ ਹੈ ਤੇ ਇਹਨੂੰ ਮੈਂ ਚੁੱਕ ਕੇ ਰੱਖ ਦਾਂਗੀ, ਠੀਕ ਹੈ ਜੀ, ਫਰਿੱਜ ਵਿੱਚ। ਤੇ ਇਹ ਸਾਰੀ ਪੀਸ ਗਈ, ਬਸ ਇੰਨੀ ਸੀ ਜੀ। ਤੇ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome ਹੋ ਗਿਆ ਸਭ ਦਾ ਨਿਊ ਵਲੌਗ ਵਿੱਚ। ਤੇ ਆਪ ਸਭ ਨੇ ਪਿੱਛੇ ਦੇਖ ਲਿਆ ਕਿ ਮੈਂ ਦਾਲ ਪੀਸੀ ਹੈ ਪੱਲਿਆਂ ਵਾਲੀ, ਕਿਉਂਕਿ ਜਸ ਦਾ ਵੀ ਖਾਣ ਦਾ ਦਿਲ ਸੀ ਔਰ ਰੌਣਕ ਵੀ ਨਾ ਬਸ ਖਾਲੀ ਖਾਲੀ ਦਹੀਂ ਖਾ ਰਿਹਾ ਸੀ। ਤੇ ਮੈਂ ਕਿਹਾ ਚੱਲ ਜਿਹਨੂੰ ਦਹੀਂ ਭੱਲਾ ਬਣਾ ਦਾਂਗੀ। ਪਰ ਦਹੀਂ ਭੱਲਾ ਬਣਾਉਣਾ ਕਿਸੇ ਦੀ, ਦਾਲ ਪੀਸ ਕੇ ਰੱਖ ਲਈਏ। ਤੇ ਉਸ ਤੋਂ ਬਾਅਦ ਜੀ ਹੁਣ ਬਸ ਦੋ ਤਿੰਨ ਦਿਨ ਰਹਿ ਗਏ ਨੇ ਦੀਵਾਲੀ ਨੂੰ, ਤੇ ਮੈਂ ਕਿਹਾ ਚਲੋ ਥੋੜ੍ਹੇ ਝਾੜ ਜਾਲੇ ਜੂਲੇ ਝਾੜ ਪੋਚ ਦਾ ਕੰਮ ਸ਼ੁਰੂ ਕਰੀਏ। ਤੇ ਇਧਰ ਰੌਣਕ ਕਰ ਰਿਹਾ, ਸਾਰੇ ਜਾਲੇ ਜੂਲੇ ਦੇ ਝਾੜ ਪੋਚ ਕਰੇਗਾ, ਕਿਉਂਕਿ ਉਹਦਾ ਹੱਥ ਹੀ ਜਾਂਦਾ ਹੈ, ਇਹ ਸਭ ਮੇਰੇ ਤੋਂ ਤਾਂ ਹੁੰਦਾ ਨਹੀਂ ਹੈ। ਤੇ ਨਾਲੇ ਰੌਣਕ ਸਾਰੇ ਦਰਵਾਜ਼ੇ ਦਰਵੂਜੇ ਸਭ ਜਾਲੇ ਝਾੜ ਲੇਗਾ ਤੇ ਨਾਲ ਪੱਖੇ ਸਾਫ਼ ਕਰ ਲੇਗਾ। ਪਹਿਲੇ ਸੀ ਕਿ ਮੈਂ ਨਾ ਬਾਹਰੋਂ ਆਉਂਦਾ ਉਹ ਮੁੰਡਾ ਨਾ, ਤੇ ਇੱਕ ਜਨਾਨੀ ਵੀ ਆਉਂਦੀ ਹੈ ਚੌਰਾਹੇ ਤੋਂ ਨਾ, ਪਟਿਆਲਾ ਚੌਕ ਦਾ ਚੌਰਾਹਾ ਹੁੰਦਾ, ਉੱਥੋਂ ਬੁਲਾ ਲੈਂਦੇ ਹਾਂ ਤੇ ਚਲੋ ਜੀ ਕਰਵਾ ਲੈਂਦੇ ਹਾਂ ਕੰਮ, ਜਿਹੜਾ ਆਪ ਜੀ ਨੂੰ ਦਿਹਾੜੀ 'ਤੇ ਬੰਦਾ ਮਿਲਦਾ ਉਸ ਤੋਂ। ਤੇ ਪਰ ਉਹ ਦਿਹਾੜੀ 'ਤੇ ਬੰਦਾ ਤਾਂ ਬੁਲਾਈਏ ਨਾ ਜੇ ਸਰਦਾਰ ਜੀ ਘਰ ਹੋਣ, ਤੇ ਸਰਦਾਰ ਜੀ ਤਾਂ ਦਿੱਲੀ ਆਰਾਮ ਕਰ ਰਹੇ ਨੇ। ਤੇ ਚਲੋ ਜੀ ਕੋਈ ਗੱਲ ਨਹੀਂ। ਫਿਰ ਉਹਨਾਂ ਕਹਿੰਦਾ ਸੀ ਵੀ ਮੈਂ ਆਪੇ ਹੀ ਕਰ ਦਾਂਗਾ, ਤੁਸੀਂ ਛੋੜ ਦਿਓ, ਕਿਸੇ ਨੂੰ ਕੀ ਬੁਲਾਉਣਾ ਅਜੇ। ਤੇ ਹਜੇ ਵੈਸੇ ਵੀ ਇੰਨਾ ਗੰਦਾ ਨਹੀਂ, ਸਾਨੂੰ ਮਹੀਨਾ ਹੀ ਹੋਇਆ ਇਸ ਮਕਾਨ 'ਚ ਆਏ। ਮਹੀਨਾ ਪਹਿਲੇ ਤਾਂ ਮੈਂ ਸਾਰੀ ਸਫਾਈ ਕਰਾਈ ਸੀ, ਪਰ ਦੀਵਾਲੀ ਦੀ ਸਫਾਈ ਇੱਕ ਆਪਣੀ ਹੁੰਦੀ ਹੈ ਕਿ ਹਾਂਜੀ ਸਭ ਮਿੱਟੀ ਮੁੱਟੀ ਸਭ ਨਿਕਾਲਣੀ ਹੈ। ਤੇ ਬਸ ਰੌਣਕ ਲੱਗਿਆ ਹੋਇਆ ਆਪਣਾ, ਤੇ ਆਪਣੀ ਸਾਰੀ ਝਾੜ ਪੋਚ ਕਰ ਲਏਗਾ। ਤੇ ਦੇਖੋ ਜੀ, ਕੋਈ ਸ਼ਰਮ ਨਹੀਂ ਹੈ ਜੀ, ਕੁੜੀ ਮੈਂ ਕਰਾਂ ਜਾਂ ਮੇਰਾ ਮੁੰਡਾ ਕਰੇ। ਦੇਖੋ ਕੁੜੀ ਮੇਰੀ ਤਾਂ ਹੁਣ ਬਾਹਰ ਏ, ਉਹ ਤਾਂ ਕਰ ਨਹੀਂ ਸਕਦੀ, ਵੱਡੀ ਕੁੜੀ ਮੇਰੀ ਵਿਆਹੀ ਹੋਈ ਹੈ, ਠੀਕ ਹੈ। ਤੇ ਹੁਣ ਮੇਰੇ ਸਿ ਮੇਰਾ ਤਾਂ ਇਹੀਓ ਸਹਾਰਾ ਹੈ ਮੇਰਾ ਮੁੰਡਾ, ਤੇ ਮੇਰਾ ਜਿਹੜਾ ਛੋਟਾ ਮੁੰਡਾ ਬਹੁਤ ਛੋਟਾ ਹੈ, ਪਰ ਉਹ ਵੀ ਨਾਲ ਨਾਲ ਆਪਣੀ ਕਲਾਕਾਰੀਆਂ ਕਰ ਰਿਹਾ, ਕਦੀ ਬਰੱਸ਼ ਲੈ ਕੇ ਕੁਛ ਸਾਫ਼ ਕਰਦਾ, ਕਦੀ ਕੁਛ ਕਰਦਾ। ਤੇ ਰੌਣਕ ਹੀ ਕਰੇਗਾ। ਤੇ ਹੁਣ ਰੌਣਕ ਕਰ ਰਿਹਾ ਸੀ, ਰੌਣਕ ਨੇ ਸਾਰੇ ਪੱਖੇ ਪੁੱਖੇ ਸਾਫ਼ ਕਰ ਲਏ ਨੇ ਤੇ ਆਪਣੇ ਸਾਰੇ ਪੱਖੇ ਚਮਕਾ ਲਏਗਾ। ਦੇਖੋ ਜੀ, ਇਹ ਕੰਮ ਤਾਂ ਆਦਮੀਆਂ ਦਾ ਹੀ ਹੁੰਦਾ ਹੈ, ਇਹ ਪੱਖੇ ਪੁੱਖੇ ਚਮਕਾਉਣਾ, ਇਹ ਮੇਰਾ ਕੰਮ ਤੇ ਹੈ ਨਹੀਂ ਹੈ, ਠੀਕ ਹੈ ਜੀ। ਤੇ ਚਲੋ ਜੀ, ਉਸ ਤੋਂ ਬਾਅਦ ਰੌਣਕ ਆਪਣਾ ਲੱਗਿਆ ਹੋਇਆ ਸੀ ਤੇ ਫਿਰ ਮੈਂ ਉਹਨੂੰ ਬੋਲਿਆ, ਮੈਂ ਕਿ ਮੈਂ ਆਪਣੀ ਸੀਡਸ ਪੀ ਲਾਂ, ਬਸ ਇਹ ਮੇਰੀ ਲਾਸਟ ਹੈ, ਜਰਾ ਜਿਹੀ ਚੀਆ ਸੀਡ ਰਹਿ ਗਈ ਹੈ। ਤੇ ਅੱਜ ਵੀ ਮੌਕਾ ਨਹੀਂ ਮਿਲਿਆ ਮੈਨੂੰ ਥੱਲੇ ਜਾਣ ਦਾ, ਤੇ ਕੱਲ੍ਹ ਦੇਖਾਂਗੀ, ਮੈਂ ਸਵੇਰੇ ਥੱਲੇ ਜਾਵਾਂਗੀ, ਫਿਰ ਸੀਡ ਲੈ ਕੇ ਆਵਾਂਗੀ ਤੇ ਫਿਰ ਉਸ ਤੋਂ ਬਾਅਦ ਹੀ ਪੀਆਂਗੀ। ਤੇ ਅੱਜ ਤੇ ਸੀਡ ਹੀ ਖਤਮ ਹੋ ਗਈ। ਤੇ ਚਲੋ ਜੀ, ਜੋ ਸੀ ਇਹ ਤਿੰਨ ਪੈਕੇਟ ਮੈਂ ਲਈ ਸੀ, ਲਾਸਟ ਆਪ ਨੂੰ ਦਿਖਾਇਆ ਸੀ ਪ੍ਰਤਾਪ ਤੋਂ, ਜਦ ਸਰਦਾਰ ਜੀ ਆਏ ਸੀ, ਤੇ ਮੇਰੇ ਤਿੰਨੋਂ ਪੈਕੇਟ ਹੀ ਖਤਮ ਹੋ ਗਏ ਨੇ। ਤੇ ਹੁਣ ਮੈਂ ਜੇ ਕੱਲ੍ਹ ਜਾਵਾਂਗੀ ਤੇ ਲੈ ਕੇ ਆਵਾਂਗੀ ਤੇ ਫਿਰ ਪੀਆਂਗੀ। ਬਸ ਇਹ ਵੀ ਖਤਮ ਹੋ ਗਿਆ ਤੇ ਮੇਥਰੇ ਵੀ ਲਿਆਉਣ ਵਾਲੇ ਹੋ ਗਏ, ਉਹ ਵੀ ਥੋੜ੍ਹੇ ਜਿਹੇ ਰਹਿ ਗਏ ਨੇ। ਤੇ ਚਲੋ ਜੀ, ਜੋ ਕੁਛ ਥੋੜ੍ਹਾ ਬਹੁਤ ਮੈਂ ਆਪਣੀ ਬਾਡੀ ਵਾਸਤੇ ਕਰ ਸਕਦੀ ਹਾਂ, ਮੈਂ ਕਰਦੀ ਜ਼ਰੂਰ ਹਾਂ। ਤੇ ਮੈਂ ਇੱਧਰ ਆਪ ਨੂੰ ਦਿਖਾ ਰਹੀ ਸਾਂ, ਦੇਖੋ ਇਹ ਪੱਖਾ ਸਾਫ਼ ਹੋਇਆ ਤੇ ਕਿੰਨਾ ਗੰਦ ਨਿਕਲਿਆ ਇਸ ਰੂਮ ਦਾ ਵੀ, ਜਿੱਥੇ ਸਾਡੇ ਟੀ ਵੀ ਵਾਲੇ ਕਮਰੇ ਦਾ ਕਿੰਨਾ ਉਹ ਨਿਕਲਿਆ ਗੰਦ ਪੱਖਿਆਂ ਦਾ। ਤੇ ਪੱਖਿਆਂ 'ਤੇ ਮਿੱਟੀ ਚੜ੍ਹ ਜਾਂਦੀ, ਭਾਵੇਂ ਜਿੰਨਾ ਮਰਜ਼ੀ ਮੈਂ ਦਰਵਾਜ਼ੇ ਬੰਦ ਰੱਖ ਲਾਂ, ਤੇ ਕਿੱਥੋਂ ਨਾ ਕਿੱਥੋਂ ਮਿੱਟੀ ਆ ਹੀ ਜਾਂਦੀ। ਤੇ ਸਾਰੇ ਪੱਖੇ ਸਾਫ਼ ਹੋ ਗਏ ਨੇ ਤੇ ਬਸ ਹੁਣ ਇਹ ਵੀ ਆ ਗਈ ਸੀ। ਤੇ ਇੱਧਰ ਨਾ ਮੈਂ ਮਿੱਸਾ ਆਟਾ ਪਾ ਕੇ ਰੱਖਿਆ ਸੀ। ਇਹ ਨਾ ਮੈਂ ਦਿੱਤਾ ਸੀ ਹੈਪੀ ਪਲੈਨਟ ਵਾਲਾ ਨਾ, ਹੈਪੀ ਪਲੈਨਟ ਵਾਲਾ ਹੀ ਨਾਮ ਹੈ, ਮੈਂ ਨਾਮ ਦਿਖਾ ਦਾਂਗੀ, ਬੋਤਲ ਮੈਂ ਭੁੱਲ ਜਾਂਦੀ ਹਾਂ। ਤੇ ਉਹਦੇ ਨਾਲ ਮੈਂ ਗੈਸ ਸਾਫ਼ ਕਰਾ ਲਈ ਸੀ ਤੇ ਪਿੱਛੇ ਵਾਲੀ ਦੀਵਾਰ ਵੀ ਮੈਂ ਸਾਫ਼ ਕਰਾ ਲਈ ਸੀ। ਤੇ ਇਹਨੂੰ ਮੈਂ ਦਿੱਤਾ ਸੀ ਮਿੱਸਾ ਆਟਾ ਗੁੰਨ ਦੇ, ਪਰ ਮਿੱਸਾ ਆਟਾ ਇਹ ਗੁੰਨ ਤੇ ਗਈ, ਮਗਰ ਉਹੀ ਗੱਲ ਹੈ ਨਾ ਕਿ ਬੱਚਿਆਂ ਦਾ ਮੂਡ ਚੇਂਜ ਹੋ ਜਾਂਦਾ ਹੈ। ਤੇ ਉਹਨਾਂ ਦਾ ਮੂਡ ਬਣ ਗਿਆ ਸੀ ਮੈਕਰੋਨੀ ਖਾਣ ਦਾ, ਤੇ ਮੈਂ ਕਿਹਾ ਚੱਲ ਲਿਆ, ਮੈਂ ਫਟਾਫਟ ਨਾਲ ਨਾਲ ਨਾ ਮੈਕਰੋਨੀ ਵੀ ਉਬਾਲਣਾ। ਉਹ ਮੈਕਰੋਨੀ ਖਾਣਾ ਚਾਹ ਰਿਹਾ, ਉਹ ਰੋਟੀ ਨਹੀਂ ਖਾਣਾ ਚਾਹ ਰਿਹਾ। ਤੇ ਮੈਂ ਇੱਧਰ ਜੀ ਮੁੰਡੇ ਵਾਸਤੇ ਬਣਾ ਲਾਂਗੀ ਮੈਕਰੋਨੀ ਨਾਲ ਨਾਲ, ਤੇ ਫਿਰ ਮੈਂ ਆਪਣੇ ਵਾਸਤੇ ਵੀ ਨਾਲ ਹੀ ਪੋਹਾ ਬਣਾ ਲਿਆ ਸੀ। ਮੈਂ ਦੋਨੋਂ ਕੰਮ ਇਕੱਠੇ ਹੀ ਕਰ ਲਏ ਸਨ, ਕਿਉਂਕਿ ਨਾ ਮੈਂ ਨਾ ਮੈਕਰੋਨੀ ਨਹੀਂ ਖਾਂਦੀ, ਉਹ ਚੀਜ਼ ਪਵਾਉਂਦਾ ਹੈ ਵਿੱਚ। ਜੇ ਚੀਜ਼ ਤੋਂ ਬਿਨਾਂ ਬਣਾਵਾਂ ਨਾ ਸਿੱਧਾ ਪਿਆਜ਼ ਟਮਾਟਰ ਵਾਲੀ, ਫਿਰ ਉਹ ਅਲੱਗ ਹੁੰਦੀ ਏ। ਇਹ ਨਾ ਸਾਰੀ ਸੌਸਿਸ ਵਗੈਰਾ ਪੈ ਕੇ, ਉਹ ਪੈ ਕੇ ਤੇ ਬਣਦੀ ਏ, ਤੇ ਹੈ ਨਾ ਚੀਜ਼ ਵਗੈਰਾ ਵੀ ਪਵਾਉਂਦਾ, ਫਿਰ ਉਹ ਮੈਂ ਨਹੀਂ ਖਾ ਸਕਦੀ। ਤੇ ਇੱਧਰ ਇਹ ਕੁੜੀ ਪੋਚਾ ਲਾ ਰਹੀ ਸੀ ਤੇ ਮੈਨੂੰ ਹੋ ਗਿਆ ਸੀ ਘੰਟਾ ਡੇਢ ਤੋਂ ਉੱਪਰ, ਮੈਂ ਪੋਹਾ ਵਗੈਰਾ ਸਭ ਬਣਾਈ ਸੀ। ਤੇ ਫਿਰ ਮੈਂ ਆਪਣਾ ਐਪਲ ਕੱਟ ਕੇ ਖਾ ਲਿਆ, ਕਿਉਂਕਿ ਲਾਜ਼ਮੀ ਹੈ ਮੈਂ ਕੋਈ ਨਾ ਕੁਛ ਚੀਜ਼ ਜ਼ਰੂਰ ਖਾਣੀ, ਭਾਵੇਂ ਮੈਂ ਖੀਰਾ ਖਾਵਾਂ, ਸੇਬ ਖਾਵਾਂ, ਕੋਈ ਚੀਜ਼ ਖਾਵਾਂ। ਖੀਰਾ ਵੀ ਖਤਮ ਹੈ, ਸਿਰਫ ਐਪਲ ਹੀ ਪਿਆ ਸੀ ਤੇ ਅਨਾਰ ਪਏ ਨੇ। ਅਨਾਰ ਮੈਨੂੰ ਉਹਨੇ ਕਿਹਾ ਸੀ ਛਿੱਲ ਲਓ, ਮੈਂ ਕਿਹਾ ਰੁਕ ਜਾ, ਕੱਲ੍ਹ ਛਿੱਲ ਦਾਂਗੀ, ਵੈਸੇ ਵੀ ਤੇ ਅਨਾਰ ਚਾਹੀਦਾ ਹੀ ਹੈ, ਹੁਣ ਦਹੀਂ ਭੱਲਾ ਬਣੇਗਾ। ਤੇ ਤੇ ਇਹ ਮੈਂ ਆਪ ਨੂੰ ਦਿਖਾ ਰਹੀ ਸਾਂ ਮੈਂ ਪੋਹਾ, ਤੇ ਪੋਹਾ ਬਣਿਆ ਪਿਆ। ਤੇ ਬਸ ਜੀ ਹੁਣ ਮੈਂ ਨਾ ਇਹ ਇਹ ਮੈਕਰੋਨੀ ਬਣ ਗਈ ਸੀ, ਇਹ ਪੋਹਾ ਬਣਿਆ ਬਣਾ ਕੇ ਰੱਖਤਾ ਸੀ। ਮੈਂ ਕਿਹਾ ਰੌਣਕ ਆ ਜਾਏਗਾ ਨਹਾ ਧੋ ਕੇ, ਤੇ ਮੈਂ ਫਿਰ ਰੌਣਕ ਕਿਹਾ ਤੁਸੀਂ ਖਾ ਲਓ, ਮੈਨੂੰ ਟਾਈਮ ਲੱਗਣਾ। ਤੇ ਉਹ ਨਹਾਉਣ ਗਿਆ ਸੀ ਅਜੇ, ਤੇ ਮੈਂ ਕਿਹਾ ਚੱਲ ਘੰਟੇ ਡੇਢ ਦੀ ਗੱਲ ਹੈ ਬਾਤ ਬਸ। ਫਿਰ ਮੈਂ ਕਿਹਾ ਚੱਲ ਮੈਂ ਖਾ ਲੈਂਦੀ ਹਾਂ ਆਪਣਾ ਪੋਹਾ। ਤੇ ਫਿਰ ਮੈਂ ਰੌਣਕ
One hour later.
ਫਿਰ ਜੀ ਰੌਣਕ ਆਪਣਾ ਨਹਾ ਧੋ ਕੇ ਆ ਗਿਆ, ਕਿਉਂਕਿ ਅੱਜ ਉਹਨੇ ਸਾਰੇ ਪੱਖੇ ਪੁੱਖੇ, ਦੀਵਾਰਾਂ ਵਗੈਰਾ ਸਭ ਸਾਫ਼ ਕਰਤੀਆਂ ਸੀ। ਤੇ ਜਿੰਨਾ ਉਹਨੇ ਕੀਤਾ ਕਰਤਾ, ਬਾਕੀ ਉਹ ਕੱਲ੍ਹ ਕਰ ਲਏਗਾ। ਮੈਂ ਜ਼ਿਆਦਾ ਬੱਚੇ ਤੇ ਜ਼ੋਰ ਨਹੀਂ ਪਾਉਂਦੀ। ਤੇ ਮੈਂ ਇਹਨੂੰ ਪਾਤੀ ਸੀ ਇੱਧਰ ਮੈਕਰੋਨੀ, ਤੇ ਇੱਧਰ ਮੈਂ ਆਪਣਾ ਪੋਹਾ ਖਾ ਲਿਆ ਸੀ। ਮੈਂ ਆਪ ਨੂੰ ਪੋਹਾ ਦਿਖਾ ਰਹੀ ਸੀ, ਇਹ ਦੇਖੋ ਪੋਹਾ ਥੋੜ੍ਹਾ ਜਿਹਾ ਰਹਿ ਗਿਆ, ਤੇ ਕੋਈ ਨਹੀਂ, ਰਾਤ ਸ਼ਾਮੀ ਖਾਧਾ ਜਾਏਗਾ ਚਾਹ ਚੂਹ ਨਾਲ। ਤੇ ਇਹ ਮੈਕਰੋਨੀ ਬਚੀ ਹੈ, ਤੇ ਇਹਨੇ ਬਿਲਕੁਲ ਮਨਾ ਕਰਤਾ ਸੀ ਕਿ ਮੇਰਾ ਫੁਲਕਾ ਕੋਈ ਨਾ ਬਣਾਉਣਾ ਸ਼ਾਮੀ।
ਤੇ ਇਹ ਮੈਂ ਦਾਲ ਕੱਢ ਕੇ ਬੈਠੀ ਸੀ। ਮੈਂ ਥੋੜ੍ਹਾ ਦਾਲ ਨੂੰ ਮੈਂ ਕਿਹਾ ਫੇਟ ਲਾਂ ਤੇ ਥੋੜ੍ਹੀ ਜਿਹੀ ਫਿੱਟੀ ਹੋਏਗੀ ਨਾ, ਮਤਲਬ ਰੈਸਟ ਨੂੰ ਮਿਲ ਗਿਆ ਅੱਛਾ ਖਾਸਾ। ਥੋੜ੍ਹਾ ਹੋਰ ਮੈਂ ਚਮਚ ਪਾਤਾ। ਦੇਖੋ, ਮੈਂ ਦਿਖਾ ਰਹੀ, ਇੰਨੀ ਗਾੜ੍ਹੀ ਚਾਹੀਦੀ ਹੈ ਸਾਨੂੰ ਭੱਲਿਆਂ ਵਾਸਤੇ। ਤੇ ਹਜੇ ਇਹਨੂੰ ਮੈਂ ਅੱਛੀ ਤਰ੍ਹਾਂ ਨਾਲ ਚਮਚ ਮਾਰ ਲਾਂਗੀ ਤੇ ਉਸ ਤੋਂ ਬਾਅਦ ਮੈਂ ਇਹਨੂੰ ਚੰਗੀ ਤਰ੍ਹਾਂ ਫੇਟ ਕੇ ਤੇ ਉਸ ਤੋਂ ਬਾਅਦ ਬਸ ਮੈਂ ਇਹਦੇ ਭੱਲੇ ਬਣਾਉਂਗੀ। ਪਰ ਮੈਂ ਭੱਲੇ ਹਜੇ ਵੀ ਨਹੀਂ ਬਣਾਉਂਗੀ, ਰਾਤੀ ਬਣਾਉਂਗੀ ਥੋੜ੍ਹੀ ਲੇਟ। ਤੇ ਇਹ ਦੇਖੋ ਜੀ, ਇਹ ਕੀ ਕਰਦਾ ਪਿਆ। ਦੇਖੋ, ਇਹ ਰੌਣਕ ਦੀ ਟੀ-ਸ਼ਰਟ ਪਾ ਕੇ ਤੇ ਘੁੰਮਦਾ ਫਿਰਦਾ ਹੈ। ਇਹ ਜਾਦੂ ਬਣ ਰਿਹਾ, ਜਾਦੂ। ਉਹ ਜੇਠਾ ਲਾਲ ਦਾ ਆ ਰਿਹਾ ਨਾ ਨਾਟਕ, ਉਹਨੂੰ ਦੇਖ ਦੇਖ ਕੇ ਖੁਸ਼ ਹੋ ਰਿਹਾ ਦੇਖੋ। ਤੇ ਚਲੋ ਜੀ, ਬੱਚੇ ਮਸਤੀ ਕਰਦੇ ਨੇ।
One nap later.
ਤੇ ਜੀ ਹੁਣ ਹੋ ਗਿਆ ਜੀ ਇਹ ਰਾਤ ਦਾ ਟਾਈਮ। ਇਹ ਰਾਤ ਦਾ ਟਾਈਮ ਮਤਲਬ ਕਿ ਬੱਚੇ ਨਾ ਸ਼ਾਮੀ ਸੋ ਗਏ ਸਨ ਤੇ ਉਸ ਤੋਂ ਬਾਅਦ ਜੀ ਫਿਰ ਮੈਂ ਵੀ ਨਾਲ ਲੇਟ ਗਈ ਸੀ, ਜਸ ਵੀ ਸੋ ਗਿਆ ਸੀ। ਤੇ ਹੁਣ ਇਹ ਲੇਟ ਨਾਈਟ ਦਾ ਟਾਈਮ ਹੈ ਤੇ ਇਸ ਟਾਈਮ ਤੇ ਨਾ ਮੈਂ ਫਿਰ ਇਹ ਡੋਂਗਾ ਨਿਕਾਲਿਆ, ਕਿਉਂਕਿ ਦਾਲ ਦਾ ਆਟਾ ਨਾ ਪੀਸਿਆ ਪਿਆ ਸੀ ਨਾ, ਤੇ ਇਹਨੂੰ ਬਣਾਉਣਾ ਜ਼ਰੂਰੀ ਸੀ, ਵਰਨਾ ਇਹ ਸਵੇਰ ਤੱਕ ਫਿਰ ਹੋਰ ਫੁੱਲ ਜਾਂਦਾ, ਫਿਰ ਖੱਟੇ ਹੋਣ ਦਾ ਡਰ ਵੀ ਰਹਿੰਦਾ ਹੈ। ਤੇ ਚਲੋ ਜੀ, ਮੈਂ ਫਿਰ ਨਿਕਾਲ ਕੇ ਇਹਨੂੰ ਹੱਥ ਨਾਲ ਥੋੜ੍ਹਾ ਫੇਟ ਕੇ ਤੇ ਮੈਂ ਇਹਦੇ ਨਾਲ ਭੱਲੇ ਨਿਕਾਲ ਲਏ ਨੇ। ਔਰ ਫਿਰ ਇਹ ਇਸ ਲਈ ਨਿਕਾਲੇ ਕਿ ਜਸ ਨੂੰ ਵੀ ਭੁੱਖ ਲੱਗ ਗਈ ਸੀ, ਉਹ ਸੋ ਕੇ ਉੱਠ ਗਿਆ ਸੀ। ਤੇ ਬਸ ਫਿਰ ਮੈਂ ਗਰਮਾ ਗਰਮ ਨਿਕਾਲ ਕੇ ਨਾ ਸਾਰੇ ਭੱਲੇ ਰੱਖ ਲਾਂਗੀ ਫਰਿੱਜ 'ਚ। ਬੱਚਿਆਂ ਨੇ ਜਿੰਨੇ ਖਾਣੇ ਹੋਣਗੇ ਉਨੇ ਖਾ ਲੈਣਗੇ। ਬਸ ਤੁਸੀਂ ਜਿੰਨੀ ਵਾਰ ਵੀ ਅਗਰ ਦਾਲ ਆਪਣੇ ਫਰਿੱਜ 'ਚ ਰੱਖੀ ਨਾ ਰੈਸਟ ਵਾਸਤੇ ਔਰ ਨਿਕਾਲਣੀ ਹੈ, ਤੇ ਇਹਨੂੰ ਫੇਟਣਾ ਜ਼ਰੂਰ ਹੈ। ਇਹਨੂੰ ਫੇਟ ਫੇਟ ਕੇ ਨਾ ਇਹਦੇ ਅੰਦਰ ਹਵਾ ਭਰ ਦਿਓ ਥੋੜ੍ਹੀ ਜਿਹੀ ਤੇ ਬਸ ਉਸ ਤੋਂ ਬਾਅਦ ਇਹ ਦਾਲ ਹਲਕੀ ਹੋ ਜਾਂਦੀ ਹੈ। ਫੇਟਣਾ ਤੁਸੀਂ ਆਪਣੇ ਹੱਥ ਨਾਲ ਹੀ ਹੈ ਕੰਟੀਨਿਊਸਲੀ। ਤੇ ਬਸ ਮੈਂ ਤਾਂ ਇਸ ਲਈ ਬਣਾ ਲਈ ਸੀ, ਮੈਂ ਕਿਹਾ ਚੱਲ ਬੱਚੇ ਨਾ ਦਹੀਂ ਵਗੈਰਾ ਨਾ ਖਾ ਲੈਂਦੇ ਨੇ ਤੇ ਹਜੇ ਨਾ ਤੇ ਉਹਨਾਂ ਨੂੰ ਪਾ ਕੇ ਮੈਂ ਭੱਲਾ ਬਣਾ ਕੇ ਦੇ ਦੇਵਾਂ, ਤਾਂ ਕਰਕੇ ਮੈਂ ਬਣਾਏ। ਥੋੜ੍ਹੀ ਬਹੁਤ ਕੋਈ ਚੀਜ਼ ਬਣਾ ਦੇਵਾਂ ਤੇ ਦੋਨੋਂ ਖਾ ਲੈਣਗੇ, ਨਹੀਂ ਤੇ ਦੋਨਾਂ ਤੇ ਪਤਾ ਹੀ ਹੈ ਕਿ ਮੇਰੀ ਤਬੀਅਤ ਠੀਕ ਨਹੀਂ ਹੈ, ਇਸ ਲਈ ਕੁਛ ਕਹਿੰਦੇ ਨਹੀਂ। ਔਰ ਇੱਧਰ ਮੇਰੀ ਛੋਟੀ ਭੈਣ ਦਾ ਫੋਨ ਆ ਰੱਖਿਆ ਸੀ ਕਿ ਆਪ ਨੂੰ ਦੇਖ ਦੇਖ ਲਿਆ ਆਪਨੇ, ਫੋਨ ਚੱਲਦਾ ਪਿਆ ਸੀ। ਤੇ ਬਸ ਮੈਂ ਬਣਾ ਲਾਂਗੀ। ਬਣਾਉਂਦੇ ਬਣਾਉਂਦੇ ਮੈਂ ਥੱਕ ਥੱਕ ਵੀ ਗਈ ਸੀ, ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਸੀ। ਇਹ ਸਭ ਕਰਨਾ ਮੇਰੇ ਵੱਸ 'ਚ ਨਹੀਂ ਸੀ ਅੱਜ। ਪਰ ਚਲੋ, ਮੈਂ ਦਾਲ ਭਿਗੋ ਲਈ ਸੀ ਜਸ ਕਰਕੇ ਕਿ ਉਹ ਖਾ ਲੇਗਾ ਔਰ ਉਹਨੇ ਖਾ ਵੀ ਖੁਸ਼ ਹੋ ਕੇ ਲਿੱਤੇ। ਤੇ ਮੈਂ ਆਪ ਨੂੰ ਭੱਲੇ ਦੀ ਜਾਲੀ ਵੀ ਦਿਖਾ ਰਹੀ ਸਾਂ, ਦੇਖੋ ਕਿੰਨੀ ਵਧੀਆ ਜਾਲੀ ਪੈ ਰਹੀ ਹੈ। ਬਸ ਇਹਨੂੰ ਨੋਰਮਲ ਜਿਹਾ ਹੀ ਪੀਸਣਾ, ਜ਼ਿਆਦਾ ਪਾਣੀ ਪਾ ਕੇ ਨਹੀਂ ਪੀਸਣਾ। ਜੇ ਮੈਂ ਉਹਨੂੰ ਆਪ ਨੂੰ ਪੀਸ ਕੇ ਦਿਖਾਇਆ ਹਲਕਾ ਹਲਕਾ ਪਾਣੀ ਪਾ ਕੇ, ਤੇ ਬਸ ਉਵੇਂ ਹੀ ਪੀਸਣਾ। ਔਰ ਨਾਲ ਨਾਲ ਮੈਂ ਨਾ ਪਾਸਤਾ ਗਰਮ ਕਰ ਲਾਂਗੀ, ਕਿਉਂਕਿ ਰੌਣਕ ਨੇ ਪਾਸਤਾ ਖਾਣਾ ਸੀ ਤੇ ਲਾਈਟ ਨਾ ਬਿਲਕੁਲ ਆ ਜਾ ਰਹੀ ਸੀ ਤੇ ਕਿਵੇਂ ਚੱਲੇਗਾ ਮਾਈਕਰੋ ਫਿਰ। ਤੇ ਮੈਂ ਫਿਰ ਕਿਹਾ ਕੜਛੀ 'ਚ ਗਰਮ ਕਰ ਦਿੰਦੀ ਹਾਂ, ਕਿਉਂਕਿ ਪਤਾ ਕੀ ਹੈ, ਲਾਈਟ ਆ ਜਾ ਰਹੀ ਹੈ ਨਾ ਤੇ ਮਾਈਕਰੋ ਚਲਾਉਣਾ ਖਤਰੇ ਤੋਂ ਖਾਲੀ ਨਹੀਂ ਹੁੰਦਾ। ਫਿਰ ਕਿਤੇ ਬੋਲ ਜਾਏ ਕੁਛ, ਪਟਾਕਾ ਬੋਲ ਜਾਏ, ਕੁਛ ਹੋ ਜਾਏ। ਤੇ ਮੈਂ ਫਿਰ ਪਾਸਤਾ ਕੜਛੀ 'ਚ ਗਰਮ ਕਰ ਰਹੀ ਸਾਂ। ਮੈਂ ਕਿਹਾ ਨਾ ਚਲਾ ਹਜੇ, ਲਾਈਟ ਦਾ ਕੋਈ ਭਰੋਸਾ ਨਹੀਂ ਹੈ। ਬਹੁਤ ਲਾਈਟ ਆਉਂਦੀ ਜਾਂਦੀ ਨਾ ਇੱਥੇ, ਬਹੁਤ ਜ਼ਿਆਦਾ ਆ ਰਹੀ ਹੈ, ਜਾ ਰਹੀ ਹੈ, ਆ ਰਹੀ ਹੈ, ਜਾ ਰਹੀ ਹੈ, ਇਹੀ ਚੱਲ ਰਿਹਾ ਲਾਈਟ ਦਾ ਤੇ ਅੱਜਕੱਲ੍ਹ।
जी मेरी गुड़ इमली की चटनी, ये मेरी ग्रीन चटनी, ठीक है।
और ये नहीं है कि मेरे पास सामान पूरा नहीं है तो मैं इसलिए नहीं बना रही। आलू अंदर उबले पड़े हैं, भले ये रहे और ये बाकी जो निकल रहे हैं जस के खाने के लिए मैं थोड़े से लाल कर रही हूँ, वो खा रहा है अंदर, मैं इसको थोड़ा सा लाल ज़्यादा कर रही हूँ कि वह ऐसे ये जो होते हैं ना दही के लिए होते हैं, ये खाने के लिए होते हैं, ठीक है। बट मैं अभी दही में असेंबल नहीं करूँगी क्योंकि इस टाइम मेरे घर में कोई भी दही वाला भल्ला नहीं खाने वाला। सूखे खा लेंगे बच्चे, लेकिन रात के टाइम पे ना लेट हो गया क्योंकि बच्चे ना शाम को सो गए थे और उठे आठ बजे के बाद हैं और फिर लाइट नहीं थी, तो ये थोड़ी सी प्रॉब्लम चली कि मेरे को चटनी पीसनी थी ग्रीन वाली, तो लाइट भी नहीं थी। तो ठीक है जी, अब मैंने आपको दिखा दी है बना के, तो मैंने बैटर पीसा था, ये देखो, मैंने दिखाओ, ये ग्रीन चटनी मैं यहाँ डाल लेती हूँ, ठीक है। और थोड़ी सी इसमें ना ये अपनी खट्टी वाली चटनी डालेंगे और इससे बस हम खा लेंगे ऐसे सूखे बना के ना। मैं आपको अगली वीडियो में दिखाऊंगी, मैंने बना के रख ली है, ये हमारे चलेंगे दिवाली तक। और बनाने का मतलब यही था कि दिवाली पे बच्चे चाट पकौड़ी मांगते हैं तो। और इसमें जाली देखो कितनी बड़ी है, ठीक है। और ये सॉफ्ट एकदम ऐसे हैं, ये देखो ये गर्म बड़े हैं ना, यहाँ देखो ठंडा दिखाती हूँ, ये देखो, ये देखो ऐसे, ये देखो फिर फूल गया। मैं दबाना है इसको, इसने फिर फूल जाना है अपना, ये फिर फूल, ये यहाँ से आपके ये वाले, ये वाले, ये वाले, ये आप दिखा रहे हो, चलो ठीक है दिखा दो, नहीं तो ठीक है जी।
कोई बात नहीं।
तो ये मैं बना दूंगी। अभी मैं ना कल ना पापड़ी का पैकेट भी मंगा लूँगी, तो उससे भी ये सैंपल करूँगी, बड़े अच्छे होंगे, ठीक है। तो चलो जी, मिलती हूँ मैं आपको अगली वीडियो में। वीडियो पसंद आए लाइक शेयर सब्सक्राइब करना। और ये सब बनाने में ना हालत ख़राब है, पहले ही मेरी तबीयत बहुत ख़राब है और ये सब बनाना पड़ा तो और तबीयत ख़राब है। अभी जस्ट कह रहा था कि आप मिठाई भी बनाओ घर पे, मैं क्या मेरे बस का नहीं है, ठीक है। चलो ठीक है, मैं आपको मिलूंगी अगली वीडियो में। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਚ ਰੱਖਣ। ਓਕੇ ਜੀ, ਬਾਏ। और लाइक शेयर सब्सक्राइब भी कर देना, ठीक है जी।